ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਦੀ ਸ਼੍ਰੀ ਮੁਕਤਸਰ ਸਾਹਿਬ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਦੋਸਤੋ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਵਧੀਆ ਚੰਗੀ ਰਾਜੀ ਪਲੀ ਸੋਹਣੇ ਥਣ ਹਵਾਨੇ ਵਾਲੀ ਮੱਝ ਜਿਹੜੀ ਵਿਕਾਊ ਆ। ਡਿਟੇਲ ਇਹਦੀ ਆਪਾਂ ਬਾਈ ਜੀ ਹਰਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਉਹ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਮੇਰੇ ਆਪਣਾ ਇਕਬਾਲ ਸਿੰਘ।
ਇਕਬਾਲ ਸਿੰਘ। ਇਕਬਾਲ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ 98781 63 63515।
98781 63515।
ਹਾਂ ਵੀਰੇ।
ਠੀਕ ਹੈ ਜੀ। ਤੇ ਮੱਝ ਆਪਣੇ ਘਰ ਦੀ ਹੈ ਬਾਈ?
ਹਾਂ ਵੀਰੇ, ਆਪਣੇ ਘਰ ਦੀ।
ਤੇ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਤੀਜਾ ਸੂਆ ਸੂਗੀ ਵੀਰੇ।
ਤੀਜਾ ਸੂਆ ਸੂਗੀ। ਤੇ ਸੀਮਨ ਵਗੈਰਾ ਦਾ ਪਤਾ ਹੈ ਕੋਈ ਕਿਹੜੇ ਤੋਂ?
ਇਹ ਸਰਕਾਰੀ ਸੀਮਨ ਤੋਂ ਗੱਭਣ ਵੀਰੇ।
ਸਰਕਾਰੀ ਸੀਮਨ ਤੋਂ। ਤੇ ਮਗਰਲੇ ਸੂਏ ਕਿੰਨਾ ਕੁ ਦੁੱਧ ਤੁਹਾਡੇ ਕੋਲੇ ਕੱਢਿਆ ਪੀਕ ਲੈਵਲ ਤੇ?
ਪੀਕ ਲੈਵਲ ਤੇ ਵੀਰੇ 15 ਪਲੱਸ ਚੱਲੀ ਹੈ।
15 ਪਲੱਸ। ਠੀਕ ਹੈ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਇਹਦੇ ਵੀਰੇ 10 ਦਿਨ ਬਾਕੀ ਹੈ ਜੀ।
10 ਦਿਨ ਸੂਣ ਚ ਬਾਕੀ ਆ।
ਹਾਂ।
ਤੇ ਤੋਰ ਕੇ ਜ਼ਰੂਰ ਵਿਖਾਵਾਂਗੇ ਦੋਸਤੋ ਤੁਹਾਨੂੰ। ਬਾਈ ਜੀ, ਖੋਲ ਕੇ ਤੋਰ ਦਿਓ। ਚੰਗੀ ਰਾਜੀ ਪਲੀ ਆ ਦੋਸਤੋ, ਹਵਾਨਾ ਬਹੁਤ ਪੱਧਰਾ, ਥੋੜੀ ਜਿਹੀ ਧੱਕ ਮੂਹਰਲੇ ਪਾਸੇ ਨੂੰ ਆ, ਬਾਕੀ ਬਹੁਤ ਸਾਫ ਸੁਥਰਾ ਹਵਾਨਾ, ਸੋਹਣਾ ਥਣ ਲੱਗਿਆ। ਥਣ ਤੁਹਾਨੂੰ ਨੇੜੇ ਹੋ ਕੇ ਵਿਖਾਵਾਂਗੇ, ਤੋਰ ਕੇ ਪਹਿਲਾਂ ਵਿਖਾ ਦਈਏ। ਦੇਖ ਸਕਦੇ ਆ ਦੋਸਤੋ, ਬਹੁਤ ਰਾਜੀ ਪਲੀ ਆ। ਦੇਖ ਸਕਦੇ ਆ ਦੋਸਤੋ, ਬਹੁਤ ਚੰਗਾ ਹਵਾਨਾ ਤੇ ਸਿੰਗਾਂ ਦਾ ਸਾਈਜ਼ ਥੋੜਾ ਜਿਹਾ ਖੁੱਲਾ ਹੈ ਦੋਸਤੋ, ਪਰ ਬਾਡੀ ਮੁਤਾਬਕ ਜੱਚਦਾ, ਰਾਜੀ ਪਲੀ ਚੰਗੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਹਵਾਨਾ ਵੀ ਵਿਖਾਉਣੇ ਆ। ਥਣਾਂ ਦਾ ਸਾਈਜ਼ ਦੋਸਤੋ ਚੰਗਾ, ਦੇਖ ਸਕਦੇ ਆ ਤੁਸੀਂ। ਸਾਈਜ਼ ਵੀ ਚੰਗਾ ਤੇ ਗੈਪ ਵੀ ਚੰਗਾ ਦੋਸਤੋ, ਮੋਟਾ ਮੋਟਾ ਥਣ ਲੱਗਿਆ ਤੇ ਵਿੱਥ ਚੰਗੀ ਆ। ਦੂਜੇ ਪਾਸੇ ਤੋਂ ਵੀ ਤੁਹਾਨੂੰ ਹਵਾਨਾ ਥਣ ਵਿਖਾਉਣੇ ਆ। ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਆ ਤੁਸੀਂ।
ਚੰਗੀ ਰਾਜੀ ਪਲੀ ਆ ਦੋਸਤੋ। ਤੇ ਬਾਈ ਜੀ ਕੀ ਮੁੱਲ ਕਰਦੇ ਆ ਇਹਦਾ?
ਮੁੱਲ ਵੀਰੇ ਕਰਦੇ 1,40,000।
1,40,000। ਮਾਣ ਤਾਨ ਹੋ ਜੂ ਬਾਈ ਵਿੱਚੋਂ?
ਮਾਣ ਤਾਨ ਥੋੜਾ ਬਹੁਤਾ ਹੋ ਜਾਊਗਾ।
ਲਓ ਵੀ ਮਿੱਤਰੋ, 1,40,000 ਬਾਈ ਨੇ ਮੁੱਲ ਕੀਤਾ। ਤੇ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਦੋਸਤੋ ਸੌਦਾ ਕਰ ਸਕਦੇ ਆ। ਤੇ ਇਸ ਤਰ੍ਹਾਂ ਦੀ ਦੋਸਤੋ ਵੀਡੀਓ ਜੇ ਕਿਸੇ ਵੀਰ ਨੇ ਬਣਵਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਤੇ ਬਾਈ ਜੀ ਕਹਿੰਦੇ ਵੀ ਸੀਲ ਠੰਡੀ, ਬਾਈ ਜੀ ਕਿਵੇਂ ਦੱਸਿਆ ਸੀ?
ਸੀਲ ਠੰਡੀ ਵੀਰੇ ਇੰਨੀ ਆ, ਸਾਰਾ ਸੂਆ ਮੰਨ ਕੇ ਚਲੋ ਪੱਠੇ ਤੋਂ ਕੋਈ ਚੱਕਰ ਨਹੀਂ, ਪੱਠੇ ਰੱਜੀ ਹੈ ਭੁੱਖੀ ਹੈ, ਇਹਨੇ ਮੈਲੀ ਪੈਣਾ ਉਹਦਾ। ਮੰਨ ਕੇ ਚਲੋ ਸਾਡੇ ਕੋਲੇ ਇਹਨੇ ਇੱਕ ਡੰਗ ਨਹੀਂ ਭੰਨੇ ਕਿਤੇ ਵੀ।
ਲੰਮਾ ਸਮਾਂ ਤੱਕ ਦੁੱਧ ਮਿਲ।
ਹਾਂ, 7 ਮਹੀਨੇ ਤੋਂ ਬਾਅਦ ਅਸੀਂ ਆਪ ਡਰਾਈ ਫੁੱਲ ਡਰਾਈ ਕੀਤੀ ਹੈ ਵੀਰੇ।
ਵਾਹ ਜੀ ਵਾਹ, ਬਹੁਤ ਸੀਲ ਆ ਦੋਸਤੋ, ਸਾਊ ਸੁਭਾਅ ਦੀ ਮੱਝ ਆ। ਤੇ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਕੱਟੀ ਦੋਸਤੋ ਇਹਦੀ ਤੁਹਾਨੂੰ ਦਿਖਾਉਣੇ ਆ ਮਗਰਲੇ ਸੂਏ ਦੀ। ਆਹ ਕੱਟੀ ਹੈ ਇਹਦੀ ਮਗਰਲੇ ਸੂਏ ਦੀ ਕੱਟੀ ਆ।
ਬਹੁਤ ਜ਼ਿਆਦਾ ਚੰਗੀ ਹੈ ਭਾਵੇਂ 13 ਮਹੀਨਿਆਂ ਦੀ ਹੈ।
ਧੰਨਵਾਦ।